ਸੰਗਰੂਰ ਦੀ ਸੀਟ ਹੈਗੀ ਹੈ, ਉੱਥੇ ਵੀ ਕੁਝ ਇਦਾਂ ਦਾ ਹੀ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਹੁਣੀ ਉੱਥੋਂ ਮੌਜੂਦਾ ਜਿਹੜੇ ਨੇ ਮੈਂਬਰ ਆਫ ਪਾਰਲੀਮੈਂਟ ਹੈਗੇ ਨੇ, ਤੇ ਕਾਂਗਰਸ ਦੇ ਵੱਲੋਂ ਕਿਸੇ ਨੀਤੀ ਦੇ ਤਹਿਤ ਜਾਂ ਆਪਾਂ ਕਹੀਏ ਕਿ ਉੱਪਰੋਂ ਕਿਤੋਂ ਨਾ ਕਿਤੋਂ ਵੱਡੀਆਂ ਹਦਾਇਤਾਂ ਕਿਤੋਂ ਆਈਆਂ ਹੋਣਗੀਆਂ ਤੇ ਸੁਖਪਾਲ ਸਿੰਘ ਖਹਿਰਾ ਉੱਥੇ ਆ ਗਏ ਨੇ। ਸਰਦਾਰ avtar singh ਜੀ, ਕੀ ਕਹੋਗੇ, ਖਹਿਰਾ ਸਾਹਿਬ ਦੇ ਆਉਣ ਦੇ ਨਾਲ ਨਾਲ ਜਿਹੜਾ ਹੈਗਾ ਫਿਰ ਪੰਥਕ ਵੋਟ ਜਿਹੜੀ ਜਾਂ ਜਿਹੜੀ ਸਿੱਖ ਜਜ਼ਬੇ ਵਾਲੀ ਵੋਟ ਹੈ ਜੋ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾ ਨੂੰ ਪੈਣੀ ਸੀ, ਕੀ ਉਹ ਇੱਧਰਲੇ ਬੰਨੇ ਫਿਰ ਵੱਡੇ ਪੱਧਰ 'ਚ ਡਾਇਵਰਟ ਹੋਏਗੀ? ਕਿੰਨਾ ਕੁ ਨੁਕਸਾਨ ਹੋ ਸਕਦਾ ਹੈ?
ਹਾਂਜੀ, ਵੰਡੀ ਜਾ ਸਕਦੀ ਹੈ ਵੋਟ, ਕਿਉਂਕਿ ਬਿਲਕੁਲ ਤੁਹਾਡੀ ਗੱਲ ਠੀਕ ਆ ਵੀ ਇੱਕ ਰਾਜਨੀਤਿਕ ਖੇਡ ਖੇਡੀ ਗਈ ਆ ਸਿਮਰਨਜੀਤ ਸਿੰਘ ਮਾਨ ਨੂੰ ਸਿਆਸੀ ਸੀਨ ਤੋਂ ਪਾਸੇ ਕਰਨ ਲਈ, ਹੈ ਨਾ। ਸੋ ਸੁਖਪਾਲ ਸਿੰਘ ਖਹਿਰਾ ਨੇ ਜੇ ਚੋਣ ਲੜਨੀ ਸੀ, ਉਹ ਲੁਧਿਆਣੇ ਤੋਂ ਲੜ ਸਕਦੇ ਸੀ। ਲੁਧਿਆਣੇ ਤੋਂ ਉਹ ਰਵਨੀਤ ਸਿੰਘ ਬਿੱਟੂ ਨੂੰ ਡਟਵੀਂ ਟੱਕਰ ਦੇ ਸਕਦੇ ਆ, ਕਿਉਂਕਿ ਰਵਨੀਤ ਸਿੰਘ ਬਿੱਟੂ ਲਗਾਤਾਰ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦਾ ਰਿਹਾ ਸੀ। ਉਹਦੇ ਚੋਂ ਜਿਹੜੀ ਸਿੱਖ ਪੰਥਕ ਵੋਟ ਆ, ਲੁਧਿਆਣੇ ਜ਼ਿਲ੍ਹੇ ਵਿੱਚ ਜਿਹੜੀ ਵੱਡੀ ਪੰਥਕ ਵੋਟ ਪਈ ਹੈਗੀ ਆ, ਉਹਨੂੰ ਕੈਪਚਰ ਕਰਨ ਲਈ ਤੇ ਕਾਂਗਰਸ ਦੀ ਆਪਣੀ ਰਵਾਇਤੀ ਵੋਟ ਨੂੰ ਕੈਪਚਰ ਕਰਨ ਲਈ ਸਭ ਤੋਂ ਵਧੀਆ ਕੈਂਡੀਡੇਟ ਸੁਖਪਾਲ ਸਿੰਘ ਖਹਿਰਾ ਸੀ।
ਜੀ।
ਪਰ ਇੰਟੈਲੀਜੈਂਸ ਏਜੰਸੀਆਂ ਦੀ ਨੀਤੀ ਨਾਲ ਕਾਂਗਰਸ ਪਾਰਟੀ ਦੇ ਦਬਾਅ ਪਾ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜ਼ੀਰੋ ਕਰਨ ਲਈ ਹੈ, ਉਹਨੂੰ ਹਰਾਉਣ ਲਈ ਤੇ ਪੰਥਕ ਵੋਟ ਨੂੰ ਵੰਡਣ ਦੇ ਮਨਸ਼ੇ ਨਾਲ, ਉਹਦੇ ਚੋਂ ਆ ਵੀ ਹੋ ਸਕਦਾ ਦੋ ਹੀ ਹਾਰ ਜਾਣ, ਹਨਾ, ਦੋ ਹੀ ਹਾਰ ਜਾਣ, ਕੋਈ ਤੀਜਾ ਲੈ ਜਾਵੇ, ਹਨਾ।
ਹੂੰ ਹੂੰ ਜੀ ਜੀ ਬਿਲਾਹਾ ਕੋਈ ਤੀਜਾ ਲੈ ਜੇ।
ਸੋ ਇਹ ਹਾਲਾਤ ਪੈਦਾ ਕਰਨ ਲਈ ਸੁਖਪਾਲ ਸਿੰਘ ਖਹਿਰਾ ਨੂੰ ਜਿਹੜਾ ਹੈਗਾ ਉੱਥੇ ਲਿਆਂਦਾ ਗਿਆ।
ਹੂੰ ਹੂੰ ਹੂੰ
ਸੁਖਪਾਲ ਸਿੰਘ ਖਹਿਰਾ ਦਾ ਆਪਣਾ ਇਹ ਹੈਗਾ ਵੀ ਉਹ ਮਾਲਵੇ ਵਿੱਚ ਕੋਈ ਸੁਰੱਖਿਅਤ ਥਾਂ ਭਾਲਦੇ ਆ, ਕਿਉਂਕਿ ਰਾਣਾ ਗੁਰਜੀਤ ਨੇ ਉਹਨਾਂ ਦੇ ਅਗਲੀ ਵਾਰੀ ਪੈਰ ਨਹੀਂ ਲੱਗਣ ਦੇਣੇ।
ਹੂੰ
ਸੋ ਜਿਸ ਕਿਸਮ ਦਾ ਦਬਦਬਾ ਰਾਣਾ ਗੁਰਜੀਤ ਸਿੰਘ ਦਾ ਦੁਆਬੇ ਵਿੱਚ ਹੈ, ਐਤਕੀ ਦਾ ਸੁਖਪਾਲ ਸਿੰਘ ਖਹਿਰਾ ਜਿੱਤ ਗਏ, ਪਰ ਅਗਲੀਆਂ ਵਿਧਾਨ ਸਭਾ ਚੋਣਾਂ ਵਿੱਚ ਰਾਣਾ ਗੁਰਜੀਤ ਨੇ ਮਿੱਥ ਕੇ ਸੁਖਪਾਲ ਸਿੰਘ ਖਹਿਰਾ ਨੂੰ ਹਰਾਉਣਾ।
ਜੀ ਜੀ ਹੂੰ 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 ਹੂੰ
ਸੋ ਸੁਖਪਾਲ ਸਿੰਘ ਖਹਿਰਾ ਚਾਹੁੰਦੇ ਵੀ ਉਹਨਾਂ ਨੂੰ ਮਾਲਵੇ ਵਿੱਚੋਂ ਕੋਈ ਨਾ ਕੋਈ ਸੁਰੱਖਿਅਤ ਥਾਂ ਮਿਲ ਜਾਵੇ। ਸੋ ਜੇ ਤਾਂ ਉਹਨਾਂ ਦੀ ਪਾਰਟੀ ਵਿੱਚ ਚੱਲਦੀ ਸੀ ਤਾਂ ਉਹਨਾਂ ਨੂੰ ਲੁਧਿਆਣਾ ਮੰਗਣਾ ਚਾਹੀਦਾ ਸੀ, ਸੰਗਰੂਰ ਤੋਂ ਨਹੀਂ ਸੀ ਆਉਣਾ ਚਾਹੀਦਾ। ਹੁਣ ਸੰਗਰੂਰ ਬਹੁਤ ਦਿਲਚਸਪ ਹੋ ਗਿਆ।
ਹੂੰ
ਉਹਦੇ ਚੋਂ ਜਿਹੜੀ ਬਾਈਫਰਕੇਸ਼ਨ ਇਹ ਆ ਰਹੀ ਹੈ ਵੀ ਜਿਹੜੇ 45 ਸਾਲ ਤੋਂ ਵੱਧ ਦੇ ਜਿਹੜੇ ਲੋਕ ਨੇ ਉਹ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਕਰਨਗੇ, ਜਿਹੜੇ ਗੁਰਸਿੱਖ ਜਜ਼ਬਾ ਹੈਗਾ, ਜਿੰਨਾ ਵੀ ਗੁਰਸਿੱਖ ਜਜ਼ਬਾ 45 ਤੋਂ ਵੱਧ ਵਾਲੇ ਜਿਹੜੇ ਬੰਦੇ ਨੇ, 50, 55, 60 ਵਾਲੇ, ਉਹ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਕਰਨਗੇ ਔਰ ਡਟ ਕੇ ਕਹਿ ਰਹੇ ਆ ਵੀ ਅਸੀਂ ਮਾਨ ਸਾਹਿਬ ਨੂੰ ਵੋਟ ਕਰਾਂਗੇ।
ਹੂੰ ਜੀ ਜੀ ਹੂੰ ਹੂੰ ਔਰ ਮਾਨ ਸਾਹਿਬ ਨੇ ਕਹਿੰਦੇ ਵੀ ਕੰਮ ਵੀ ਉੱਥੇ 1.5 ਸਾਲ 'ਚ ਕੁਝ ਕਰਕੇ ਦਿਖਾਇਆ, ਕਿਸ ਤਰ੍ਹਾਂ ਕੀ ਮਾਹੌਲ ਹੈਗਾ?
ਹਾਂਜੀ, ਸੋ ਜਿੰਨੀ ਵੀ ਕਹਿੰਦੇ ਵੀ ਉਹਨਾਂ ਨੂੰ ਗ੍ਰਾਂਟ ਐਮਪੀ ਕੋਟੇ ਚੋਂ ਆਈ ਆ, ਉਹਨਾਂ ਨੇ ਸਾਡੇ ਨਾਲ ਜਿਸ ਤਰ੍ਹਾਂ ਸ਼ੇਅਰ ਕਰੀ ਆ, ਪਿੰਡਾਂ ਵਿੱਚ ਲਵਾਈ ਆ।
ਹੂੰ
ਉਹ ਗ੍ਰਾਂਟ ਤੋਂ ਵੀ ਵੱਧ ਪੰਥਕ ਜਜ਼ਬੇ ਦੀ ਕਦਰ ਆ ਵੀ ਘੱਟੋ ਘੱਟ ਲਗਾਤਾਰ ਉਹ ਆਪਣੇ ਸਟੈਂਡ ਤੇ, ਆਪਣੀ ਆਜ਼ਾਦੀ ਵਾਲੇ ਸਟੈਂਡ ਤੇ ਜਾਂ ਆਪਣੇ ਰਾਜਨੀਤਿਕ ਸਟੈਂਡ ਤੇ ਜਿਹੜੇ ਹੈਗੇ ਆ ਉਹ ਖੜ੍ਹੇ ਰਹੇ ਹੈਗੇ ਆ।
ਜੀ ਜੀ
ਉਹ ਕਿਸੇ ਪਾਰਟੀ 'ਚ ਨਹੀਂ ਗਏ, ਕੋਈ ਲਾਲਚ ਨਹੀਂ ਕਰਿਆ। ਸੋ ਇਹ ਜਿਹੜਾ ਮਾਨ ਸਾਹਿਬ ਦੇ ਹੱਕ 'ਚ ਜਿਹੜੀ ਗੱਲ ਜਾਂਦੀ ਹੈਗੀ ਹੈ।
ਹੂੰ
ਦੂਜਾ ਹੈਗਾ ਵੀ ਜਿਹੜਾ 45 ਸਾਲ ਤੋਂ ਘੱਟ ਦਾ ਵੋਟਰ ਹੈ, ਉਹਦੇ ਵਿੱਚੋਂ ਉਹ ਅਕਾਲੀ ਦਲ ਦਾ ਵੀ ਹਮਾਇਤੀ ਹੋ ਸਕਦਾ, ਉਹ ਸਿਮਰਨਜੀਤ ਸਿੰਘ ਮਾਨ ਦਾ ਵੀ, ਜਾਂ ਦੀਪ ਸਿੱਧੂ ਵਾਲੇ ਜਿਹੜਾ ਫੈਕਟਰ ਆ ਉਹਦਾ ਪ੍ਰਭਾਵ ਵੀ ਜਿਹੜਾ ਪੈਂਦਾ, ਉਹ ਵੋਟ ਹੈ ਉਹਦੇ ਚੋਂ ਸੁਖਪਾਲ ਸਿੰਘ ਖਹਿਰਾ ਇੱਕ ਵੱਡਾ ਜਿਹੜਾ ਵੋਟ ਬੈਂਕ ਉਹ ਲੈ ਕੇ ਜਾਣਗੇ, ਪਰ ਉਹ ਸਿਮਰਨਜੀਤ ਸਿੰਘ ਮਾਨ ਨੂੰ ਵੀ ਪਵੇਗਾ।
ਹੂੰ ਜੀ ਜੀ ਹੂੰ ਜੀ ਜੀ
ਹੁਣ ਇੱਥੇ ਡਿਫਾਈਨ ਹੁੰਦਾ ਵੀ ਉਹ ਜਿਹੜਾ 45 ਸਾਲ ਤੋਂ ਘੱਟ, 20 21 ਸਾਲ ਤੋਂ 45 ਸਾਲ ਦੀ ਏਜ ਤੱਕ ਦਾ ਜਿਹੜਾ ਨੌਜਵਾਨ ਗਰੁੱਪ ਹੈਗਾ, ਉਹਦੇ ਵਿੱਚੋਂ ਕਿੰਨੀ ਵੋਟ ਸਿਮਰਨਜੀਤ ਸਿੰਘ ਮਾਨ ਨੂੰ ਡਾਇਵਰਟ ਹੁੰਦੀ ਆ, ਕਿੰਨੀ ਸੁਖਪਾਲ ਸਿੰਘ ਖਹਿਰਾ ਨੂੰ ਡਾਇਵਰਟ ਹੁੰਦੀ ਆ।
ਕਿੰਨੀ ਸੁਖਪਾਲ ਸਿੰਘ ਖਹਿਰਾ ਨੂੰ ਪੈਂਦੀ ਹੈ ਜੀ।
ਇਹ ਹਾਲ ਦੀ, ਕਿਉਂਕਿ ਹਾਲੇ ਜੂਨ ਵਿੱਚ ਜਾ ਕੇ ਹੋਣੀਆਂ ਨੇ, ਜਿਹੜੀਆਂ ਹੁਣ ਇਨੀਸ਼ੀਅਲ ਸਟੇਟਮੈਂਟਸ ਆ ਰਹੀਆਂ ਨੇ, ਉਹਦੇ ਚੋਂ ਜਿਹੜੇ ਬਜ਼ੁਰਗ ਨੇ 45 ਸਾਲ ਤੋਂ ਵੱਧ ਦੀ ਜਿਹੜਾ ਮੈਚੁਰ ਵੋਟਰ ਆ, ਉਹ ਸਿਮਰਨਜੀਤ ਸਿੰਘ ਮਾਨ ਨੂੰ ਪਾ ਰਿਹਾ, ਤੇ ਆ ਜਿਹੜਾ 45 ਸਾਲ ਤੋਂ ਘੱਟ ਵਾਲਾ, ਇਹ 50-50% ਲਾ ਕੇ ਵੀ ਆਪਾਂ ਚੱਲੀਏ ਹਾਲ ਦੀ ਘੜੀ, ਇਹਦੀਆਂ ਅੱਗੇ ਜਾ ਕੇ ਚੇਂਜਸ ਆ ਜਿਹੜੀਆਂ ਹੋਣੀਆਂ ਨੇ।
ਹੂੰ ਹੂੰ ਜੀ ਜੀ
ਸੋ ਉਹਦੇ ਚੋਂ ਜੇ ਤਾਂ ਇਹ ਦੋਵੇਂ ਟੱਕਰ ਜਾਂਦੇ ਆ, ਉਹਦੇ ਚੋਂ ਤੀਜਾ ਬੰਦਾ ਵੀ ਜਿੱਤ ਸਕਦਾ ਹੈਗਾ ਜਾਂ ਫਿਰ ਇਹਨਾਂ ਦੋਹਾਂ ਚੋਂ ਕੋਈ ਜਿੱਤ।
ਹੂੰ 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 ਤੇ